ਦੇਖੋ, ਇਸ ਪੁਲ ਦੇ ਉੱਤੇ ਦਸ ਕਰੋੜ ਚੌਵੀ ਲੱਖ ਰੁਪਏ ਦੀ ਜਿਹੜੀ ਲਾਗਤ ਆਈ ਹੈ ਤੇ ਬਹੁਤ ਪਿਛਲੇ ਸਮਿਆਂ ਦੇ ਵਿੱਚ ਲੋਕਾਂ ਨੂੰ ਬੜੀ ਦਿੱਕਤ ਸੀ ਇਸ ਦੀ, ਕਿਉਂਕਿ ਸੱਠ ਸਾਲ ਪਹਿਲਾਂ ਕਰੀਬ ਜਦੋਂ ਨਹਿਰਾਂ ਬਣੀਆਂ ਨੇ ਇਹ, ਤਾਂ ਉਸ ਸਮੇਂ ਦੇ ਪੁਲ ਬਣੇ ਹੋਏ ਸੀ। ਉਹ ਪੁਲ ਦੀ ਚੌੜਾਈ ਲਗਭਗ ਦਸ ਬਾਰਾਂ ਫੁੱਟ ਸੀ। ਜਦੋਂ ਪੁਲ ਬਣੇ ਸੀ, ਉਸ ਸਮੇਂ ਦੀ ਹਾਲਤ ਦੇ ਮੁਤਾਬਕ ਠੀਕ ਬਣੇ ਹੋਣਗੇ, ਪਰ ਹੁਣ ਦੇ ਹਾਲਤ ਮੁਤਾਬਕ ਇਹ ਪੁਲ ਠੀਕ ਨਹੀਂ ਸੀ। ਲੋਕਾਂ ਨੂੰ ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਇੱਕ ਪਾਸੇ ਟ੍ਰੈਫਿਕ ਖੜ੍ਹ ਜਾਂਦੇ ਸੀ ਤੇ ਦੂਜੇ ਪਾਸੇ ਵਾਲੀ ਚੱਲਦੀ ਸੀ ਤੇ ਅਲਟੀਮੇਟਲੀ ਕਈ ਵਾਰੀ ਝਗੜੇ ਵੀ ਹੋ ਜਾਂਦੇ ਸੀ। ਉਹ ਕਹਿੰਦਾ ਮੈਂ ਅੱਗੇ ਜਾਣਾ, ਉਹ ਕਹਿੰਦਾ ਮੈਂ ਅੱਗੇ ਜਾਣਾ। ਸੋ ਲੋਕਾਂ ਦੀਆਂ ਮੁਸ਼ਕਲਾਂ ਨੂੰ ਸਾਹਮਣੇ ਰੱਖਦੇ ਹੋਏ ਪੰਜਾਬ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ, ਕਿਉਂਕਿ ਅਸੀਂ ਲੋਕਾਂ ਨੂੰ ਸੁੱਖ ਸੁਵਿਧਾ ਦੇਣ ਦੇ ਲਈ ਲੱਗੇ ਹੋਏ ਹਾਂ, ਉਸੇ ਦੇ ਤਹਿਤ ਇਹ ਦਸ ਕਰੋੜ ਚੌਵੀ ਲੱਖ ਰੁਪਏ ਦਾ ਜਿਹੜਾ ਪੁਲ ਹੈ ਇਹ ਬਣਿਆ। ਤੇ ਵੱਡੀ ਗੱਲ ਇਹ ਹੈ ਕਿ ਇਸ ਪੁਲ ਦੀ ਜੋ ਸੀਮਾ ਸੀ ਕਿ ਪੁਲ ਬਣਨਾ ਹੈ ਜਦ ਤੱਕ, ਤਾਂ ਉਸ ਤੋਂ ਚਾਰ ਮਹੀਨੇ ਪਹਿਲਾਂ ਇਹ ਪੁਲ ਹੈ ਜਿਹੜਾ ਕੰਪਲੀਟ ਕਰ ਦਿੱਤਾ ਗਿਆ। ਇਹਦੇ ਲਈ ਸਾਡੇ ਸਾਰੇ ਅਫਸਰ ਸਾਹਿਬਾਨ, ਸਾਡੇ ਡੀਸੀ ਸਾਹਿਬ, ਸਾਡੇ ਮਾਣਯੋਗ ਐਮਐਲਏ ਸਾਹਿਬ ਸੇਖੋਂ ਸਾਹਿਬ, ਸਾਰਿਆਂ ਨੇ ਨਿੱਜੀ ਦਿਲਚਸਪੀ ਲੈ ਕੇ ਕਿ ਜੋ ਕੰਮ ਚਾਰ ਮਹੀਨੇ ਬਾਅਦ ਹੋਣਾ ਸੀ ਉਹ ਚਾਰ ਮਹੀਨੇ ਪਹਿਲਾਂ ਕੀਤਾ। ਇਹ ਵੀ ਇੱਕ ਰਿਕਾਰਡ ਹੀ ਆ। ਨਹੀਂ ਆਮ ਕੀ ਹੁੰਦਾ ਕਿ ਸਰਕਾਰੀ ਕੰਮ ਨੇ ਜਿਹੜੇ, ਤਾਂ ਲੋਕਾਂ ਨੂੰ ਇਹ ਹੁੰਦਾ ਜਿਹਦਾ ਕੰਪਲੀਟ ਨਹੀਂ ਹੋਏ ਜੀ, ਕੰਮ ਨਹੀਂ ਚੱਲ ਰਿਹਾ ਜੀ, ਇਸ ਤਰ੍ਹਾਂ ਦੀਆਂ ਦਿੱਕਤਾਂ ਆਉਂਦੀਆਂ ਸੀ। ਸੋ ਇਹ ਰਿਕਾਰਡ ਸਮੇਂ ਦੇ ਵਿੱਚ ਹੈ ਜਿਹੜਾ ਇਹ ਪੁਲ ਲੋਕਾਂ ਨੂੰ ਸਮਰਪਿਤ ਕੀਤਾ ਗਿਆ।
ਸਰ, ਪੰਜਾਬ ਦੇ ਵਿੱਚ ਹੋਰ ਵੀ ਕਈ ਪੁਲ ਹੈ ਖਸਤਾ ਹਾਲਤ ਦੇ ਵਿੱਚ, ਕੀ ਉਹਨਾਂ ਦੀ ਕੋਈ ਪਲੈਨਿੰਗ ਹੈਗੀ ਹੈ?
ਸਰ, ਇਹ ਪੁਲ ਤਾਂ ਰਿਕਾਰਡ ਸਮੇਂ ਦੇ।
ਬਿਲਕੁਲ, ਆਹ ਦੋ ਪੁਲ ਤਾਂ ਤੁਹਾਡੇ ਨਾਲ ਹੀ ਬਣ ਰਹੇ ਨੇ, ਉਹ ਵੀਹ ਵੀਹ ਕਰੋੜ ਰੁਪਏ ਦੀ ਲਾਗਤ ਦੇ ਨਾਲ ਬਣ ਰਹੇ ਨੇ। ਸੋ ਇਸ ਏਰੀਏ ਦੇ ਵਿੱਚ ਇਸ ਨਹਿਰ ਨਹਿਰਾਂ ਦੇ ਉੱਤੇ, ਦੋਨਾਂ ਦੇ ਉੱਤੇ ਕੋਈ ਵੀ ਇਸ ਤਰ੍ਹਾਂ ਦਾ ਪੁਲ ਨਹੀਂ ਰਹਿਣ ਦਿੱਤਾ ਜਾਊਗਾ ਜਿਹੜਾ ਅੱਜ ਦੇ ਹਾਲਤ ਦੇ ਅਨੁਕੂਲ ਨਹੀਂ ਹੈ। ਸਾਰੇ ਪੁਲ ਨੇ ਜਿਹੜੇ ਉਹ ਹੁਣ ਦੋ ਨੇ ਜਿਹੜੇ ਉਹ ਛੇਤੀ ਇੱਕ ਦੇ ਦਸੰਬਰ 'ਚ ਹੀ ਕੰਪਲੀਟ ਹੋ ਜਾਣਾ, ਉਹ ਵੀ ਰਿਕਾਰਡ ਸਮੇਂ ਦੇ ਵਿੱਚ ਹੋ ਰਿਹਾ ਤੇ ਦੂਜਾ ਵੀ ਜਲਦੀ ਹੋ ਜਾਣਾ। ਸੋ ਇਸ ਤਰ੍ਹਾਂ ਕਰਕੇ ਸਾਰੇ ਜਿਹੜੇ ਅਸੀਂ ਇਹ ਪੁਲ ਨੇ ਕਰੀਬ ਇਸ ਨਹਿਰ ਤੇ ਪੂਰੇ ਕੀਤੇ ਨੇ।
ਸਰ, ਇੱਕ ਨਹਿਰਾਂ ਦੀ ਬਹੁਤ ਖਸਤਾ ਹਾਲਤ ਹੈ, ਅ, ਲਗਾਤਾਰ ਕਈ ਥਾਂ ਟੁੱਟੀਆਂ ਹੋਈਆਂ ਨੇ। ਉਹਦੇ ਲਈ ਵੀ ਕੋਈ ਅ, ਕਿਉਂਕਿ ਪ- ਪਿਛਲੇ ਪੀਰੀਅਡ ਸ਼ੁਰੂ ਕੀਤਾ ਸੀ ਪਰ ਵਿਰੋਧ ਕੀਤਾ ਗਿਆ ਸੀ, ਉਸ ਕਾਰਨ ਇੱਕ ਵਾਰ ਨਹੀਂ ਕੰਮ ਰੋਕ ਦਿੱਤਾ ਗਿਆ ਸੀਗਾ।
ਦੇਖੋ, ਇੱਕ ਗੱਲ ਹੈ ਵੀ ਵਿਰੋਧ ਕਰਨਾ, ਮੈਂ ਨਹੀਂ ਕਹਿੰਦਾ ਵੀ ਵਿਰੋਧ ਨਹੀਂ ਕਰਨਾ ਚਾਹੀਦਾ, ਵਿਰੋਧ ਕਰਨਾ ਚਾਹੀਦਾ, ਪਰ ਜੋ ਕੁਝ ਵੀ ਹੋ ਰਿਹਾ ਹੈ ਉਹ ਲੋਕਾਂ ਦੀ ਸੁੱਖ ਸਹੂਲਤ ਦੇ ਲਈ ਹੋ ਰਿਹਾ ਹੈ। ਹੁਣ ਇਹ ਰਾਜਸਥਾਨ ਜਿਹੜੀ ਫੀਡਰ ਹੈ, ਨਹਿਰ ਬਣ ਰਹੀ ਹੈ, ਇਹ ਲੋਕਾਂ ਨੂੰ ਪਾਣੀ ਮਿਲਣਾ ਹੈ। ਤੇ ਅਸੀਂ ਜਦੋਂ ਇੰਟਰ ਸਟੇਟ ਮਸਲਾ ਆਉਂਦਾ ਤਾਂ ਸਾਡੀ ਜ਼ਿੰਮੇਵਾਰੀ ਵੀ ਹੁੰਦੀ ਹੈ ਕਿ ਅਸੀਂ ਅੱਗੇ ਵੀ ਪਾਣੀ ਦੇਣਾ, ਕਿਤੋਂ ਲੈਣਾ ਪਾਣੀ ਸਾਨੇ। ਸੋ ਉਹ ਜਿਹੜਾ ਵਿਰੋਧ ਸੀ, ਮੈਂ ਸਮਝਦਾ ਕਿ ਅਸੀਂ ਇਹਦੇ ਲਈ ਸੈਂਟਰਲ ਵਾਟਰ ਕਮਿਸ਼ਨ ਤੋਂ ਵੀ ਰਿਪੋਰਟ ਲਈ ਹੈ। ਕੋਈ ਇਸ ਤਰ੍ਹਾਂ ਨਹੀਂ ਵੀ ਅਸੀਂ ਕਿਤੇ ਆਪਦੇ ਬੰਦਿਆਂ ਦਾ ਨੁਕਸਾਨ ਕਰਕੇ ਅਸੀਂ ਕਿਸੇ ਦਾ ਫਾਇਦਾ ਕਰਨਾ, ਇਹ ਨਹੀਂ ਹੈ। ਸੈਂਟਰਲ ਵਾਟਰ ਕਮਿਸ਼ਨ ਤੋਂ ਰਿਪੋਰਟ ਲਈ ਉਸ ਦੀ ਤੇ ਸਾਰੇ ਹਾਲਾਤਾਂ ਨੂੰ ਦੇਖਦੇ ਹੋਏ ਫਿਰ ਸਾਡੇ ਉਰੇ ਡਿਪਾਰਟਮੈਂਟ ਨੇ ਪੂਰੀ ਤਰ੍ਹਾਂ ਉਹਨੂੰ ਘੋਖਿਆ, ਪਰਖਿਆ ਤੇ ਇਹ ਨਤੀਜਾ ਕੱਢਿਆ ਕਿ ਇੱਕ ਬਾਈ ਇੱਕ ਮੀਟਰ ਕਿ ਜੋ ਸੀਪੇਜ ਦੀ ਲੋਕਾਂ ਦੀ ਡਿਮਾਂਡ ਹੈ ਕਿ ਰੀਚਾਰਜ ਹੋਣਾ ਚਾਹੀਦਾ, ਤਾਂ ਅਸੀਂ ਉਹ ਸਾਰਾ ਜੋ ਟੈਕਨੀਕਲੀ ਹੋ ਸਕਦਾ ਹੈ ਉਹ ਸਾਰੇ ਤੇ ਕੰਮ ਕੀਤਾ। ਤੇ ਮੈਂ ਤੁਹਾਡੇ ਸਾਰਿਆਂ ਦੇ ਮਾਧਿਅਮ ਦੇ ਰਾਹੀਂ ਇਹ ਵੀ ਬੇਨਤੀ ਕਰਨੀ ਚਾਹੁੰਦਾ ਕਿ ਜੋ ਕੁਝ ਵੀ ਪੋਸੀਬਲ ਹੋ ਸਕਦਾ ਜਾਂ ਲੋਕਾਂ ਦੇ ਹਿੱਤ ਦੇ ਲਈ ਜ਼ਰੂਰੀ ਹੈ, ਉਸ ਤੇ ਅਸੀਂ ਸਾਰਾ ਕੰਮ ਕੀਤਾ ਤੇ ਉਸ ਦੇ ਨਾਲ ਸਹੀ ਸੀਪੇਜ ਤੇ ਸਹੀ ਰੀਚਾਰਜ ਹੋਏਗਾ। ਜਿਹੜਾ ਇੱਕ ਲੋਕਾਂ ਨੂੰ ਸ਼ੱਕ ਹੈ, ਦੇਖੋ ਕਈ ਲੋਕ ਇਸ ਦੇ ਵਿੱਚੋਂ ਅਫਵਾਹਾਂ ਉਡਾਉਂਦੇ ਆ ਵੀ ਇਹਦੇ ਨਾਲ ਹੋਣਾ ਨਹੀਂ ਜੀ। ਜਿਸ ਤਰ੍ਹਾਂ ਬਹੁਤ ਪੁਰਾਣੀ ਗੱਲ ਸੁਣਦੇ ਹੁੰਦੇ ਆ, ਭਾਖੜਾ ਨਹਿਰ ਵੇਲੇ ਕਹਿਤਾ ਸੀ ਕਿਸੇ ਨੇ ਵੀ ਇਹਦੇ ਚ ਤਾਂ ਜੀ ਕਰੰਟ ਕੱਢ ਲਿਆ ਤਾਂ ਫੋਕਾ ਪਾਣੀ ਰਹਿ ਗਿਆ। ਸੋ ਇਸ ਤਰ੍ਹਾਂ ਦੀਆਂ ਗੱਲਾਂ ਨੇ, ਮਤਲਬ ਜਦੋਂ ਅਸੀਂ ਇਸ ਗੱਲ ਲਈ ਵਚਨਬੱਧ ਹਾਂ, ਅਸੀਂ ਇਹ ਫੈਸਲਾ ਕੀਤਾ ਹੋਇਆ ਹੈ ਕਿ ਹਰ ਖੇਤ ਨੂੰ ਪਾਣੀ ਦੇਣਾ, ਟੇਲਾਂ ਤੇ ਅਸੀਂ ਪਾਣੀ ਪਹੁੰਚਾ ਰਹੇ ਹਾਂ। ਪੂਰੇ ਪੰਜਾਬ ਦੇ ਵਿੱਚ ਜਿਹੜਾ ਪਿਛਲੀਆਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ ਕਿ ਡੈਮਾਂ ਦਾ ਪਾਣੀ ਸੀ ਜਿਹੜਾ ਉਹ ਬਾਹਠ ਪਰਸੈਂਟ ਵਰਤਿਆ ਜਾ ਰਿਹਾ ਸੀ, ਅਠੱਤੀ ਪਰਸੈਂਟ ਪਾਣੀ ਉਹੀ ਜਾ ਰਿਹਾ ਸੀ। ਇੱਕ ਪਾਸੇ ਤੇ ਅਸੀਂ ਪਾਣੀ ਪਿੱਛੇ ਲੜਦੇ ਆ ਤੇ ਅਠੱਤੀ ਪਰਸੈਂਟ ਪਾਣੀ ਹੈ ਜਿਹੜਾ ਉਹ ਅਸੀਂ ਯੂਜ਼ ਹੀ ਨਹੀਂ ਕਰ ਰਹੇ ਸੀ। ਕਿਉਂ ਨਹੀਂ ਯੂਜ਼ ਕਰ ਰਹੇ ਸੀ? ਧਿਆਨ ਹੀ ਕਦੀ ਨਹੀਂ ਕੀਤਾ ਵੀ ਨੀਚੋਂ ਪਾਣੀ ਕੱਢੀ ਜਾ ਰਹੇ ਆ, ਧਰਤੀ ਹੇਠਲਾ ਪਾਣੀ ਖਤਮ ਕਰੀ ਜਾ ਰਹੇ ਆ। ਉਹ ਕਿਉਂ ਨਹੀਂ ਯੂਜ਼ ਹੋ ਰਿਹਾ ਸੀ? ਖਾਲਾਂ ਟੁੱਟੇ ਨੇ, ਸੂਏ ਟੁੱਟੇ ਆ, ਨਹਿਰਾਂ ਦੀ ਜਿਸ ਤਰ੍ਹਾਂ ਤੁਸੀਂ ਆਪ ਹੀ ਦੱਸਿਆ ਪਹਿਲਾਂ ਹਾਲਤ ਵਧੀਆ ਨਹੀਂ ਸੀ, ਉਹ ਇਸ ਕਰਕੇ ਉਹ ਪਾਣੀ ਯੂਜ਼ ਨਹੀਂ ਹੋ ਰਿਹਾ ਸੀ। ਪਰ ਅਸੀਂ, ਸਾਡੇ ਮੁੱਖ ਮੰਤਰੀ ਸਾਹਿਬ ਦੀ ਸੋਚ ਹੈ ਇਹ ਕਿ ਅਸੀਂ ਹਰ ਖੇਤ ਨੂੰ ਪਾਣੀ ਦੇਣਾ। ਪਾਣੀ ਹੈ, ਅਸੀਂ ਉਸ ਪਾਣੀ ਦੀ ਸਹੀ ਯੂਟਿਲਾਈਜੇਸ਼ਨ ਕਰ ਰਹੇ ਹਾਂ ਤੇ ਹਰ ਖੇਤ ਨੂੰ ਅਸੀਂ ਪਾਣੀ ਦੇ ਰਹੇ ਹਾਂ।